ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਆਂ ਦੱਸਦੀ ਇਹ ਕਿ ਦਲਿਤ ਅਫਸਰ ਦੀ ਖੁਦਕੁਸ਼ੀ ਦਾ ਮਾਮਲਾ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ ਤੇ ਜਿਸ ਤੋਂ ਬਾਅਦ ਪਰਿਵਾਰ ਦੇ ਲਈ ਲਗਾਤਾਰ ਸਿਆਸਤਦਾਨ ਇਨਸਾਫ ਦੀ ਉਮੀਦ ਕਰ ਰਹੇ ਨੇ ਤੇ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਵੀ ਹੁਣ ਉੱਥੇ ਆਪਣੇ ਵਿਚਾਰ ਰੱਖਦੇ ਹੋਏ ਨਜ਼ਰ ਆ ਰਹੇ ਮਹੇਸ਼ੇਂਦਰ ਗਰੇਵਾਲ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੋਰ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਨੇ ਆ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਕਿ ਇੱਕ ਆਈਪੀਐਸ ਅਫਸਰ ਨੇ ਸੁਸਾਈਸਾਈਡ ਕਮਿਟ ਕੀਤਾ ਪਰ ਉਸ ਤੋਂ ਵੱਡਾ ਦੁੱਖ ਜਿਹੜਾ ਇਹ ਹੈ ਕਿ ਉਸ ਹਾਦਸੇ ਤੋਂ ਬਾਅਦ ਜਿਸ ਤਰ੍ਹਾਂ ਨੂੰ ਹੈਂਡਲ ਕੀਤਾ ਜਾ ਰਿਹਾ ਹੈ ਇਹ ਸਰਕਾਰ ਤੇ ਤੇ ਸਰਕਾਰ ਦੀ ਵਰਕਿੰਗ ਤੇ ਤੇ ਕਾਨੂੰਨ ਵਿਵਸਥਾ ਤੇ ਇੱਕ ਬੜਾ ਸਵਾਲ ਖੜੇ ਕਰਦਾ ਹੈ ਹੁਣ ਇੱਥੇ ਸਭ ਤੋਂ ਬੇਸਿਕ ਸਵਾਲ ਇਹ ਉੱਠਦਾ ਹੈ ਕਿ ਮਿਸਟਰ ਕੁਮਾਰ ਜਿਹੜਾ ਆਈਪੀਐਸ ਸਰਵਿੰਗ ਅਫੀਸਰ ਆਈਜੀ ਲੈਵਲ ਦਾ ਅਫੀਸਰ ਜਿਨ੍ਹਾਂ ਦੀ ਅੰਡਰ ਲਾਅ ਡਿਊਟੀ ਹੈ ਟੂ ਡਿਲੀਵਰ ਜਸਟਿਸ ਟੂ ਦੀ ਅਗਰੀਵਡ ਪੀਪਲ ਉਹ ਹਾਲਾਤ ਵਿੱਚ ਆਪ ਇੱਕ ਅਗਰੀਵਡ ਬਣਾਇਆ ਗਿਆ ਵਿਕਟਮ ਬਣਾਇਆ ਗਿਆ ਤੇ ਇਸ ਐਕਸਟੈਂਟ ਤੱਕ ਬਣਾਇਆ ਗਿਆ ਕਿ ਬੰਦੇ ਨੂੰ ਆਪਣੀਆਂ ਆਪਣੀ ਜਾਨ ਖਤਮ ਕਰਨ ਦਾ ਫੈਸਲਾ ਲੈਣਾ ਪਿਆ ਹੁਣ ਸਵਾਲ ਇਹ ਉੱਠਦਾ ਹੈ ਕਿ ਇਹ ਸਾਰੀਆਂ ਸ ਚੀਜ਼ਾਂ ਜਦ ਹੈਪਨ ਹੋ ਰਹੀਆਂ ਸੀ ਜਦ ਹੋ ਰਹੀਆਂ ਸੀਗੀਆਂ ਉਦੋਂ ਸਰਕਾਰ ਚੁੱਪ ਸੀ ਕਿ ਸਰਕਾਰ ਦੇ ਨੋਟਿਸ ਸੀ ਤੇ ਜੇ ਸਰਕਾਰ ਚੁੱਪ ਸੀ ਤਾਂ ਉਹਨਾਂ ਨੇ ਇੱਥੇ ਤੱਕ ਚੀਜ਼ਾਂ ਕਿਉਂ ਵਧਣ ਦਿੱਤੀਆਂ ਜਿਹਦੇ ਤੱਕ ਉਹਨੂੰ ਜਾ ਕੇ ਸੁਇਸਾਈਡ ਕਮਿਟ ਕਰਨਾ ਪਿਆ ਹੁਣ ਜਿਹੜੀ ਸਭ ਤੋਂ ਵੱਡੀ ਡਿਸਟਰਬਿੰਗ ਨਿਊ ਸਿਚੁਏਸ਼ਨ ਆ ਹੋਈ ਹੈ ਕਿ ਮਰਨ ਵਾਲਾ ਆਈਪੀਐਸ ਅਫੀਸਰ ਉਹਦੀ ਵਾਈਫ ਆਈਐਸ ਅਫੀਸਰ ਇਸ ਲੈਵਲ ਦੇ ਬੰਦਿਆਂ ਨੂੰ ਵੀ ਅੱਜ ਫਾਰ ਦੀ ਡਿਲੀਵਰੀ ਆਫ ਜਸਟਿਸ ਸਟਰਗਲ ਕਰਨੀ ਪੈ ਰਹੀ ਹੈ ਕਿਉਂ ਨਹੀਂ ਇਨਸਾਫ ਦਿੱਤਾ ਜਾ ਰਿਹਾ ਉਸ ਵਿਕਟਮ ਦੀ ਵਾਈਫ ਨੂੰ ਵਾਈ ਦੀ ਜਸਟਿਸ ਇਸ ਬੀਇੰਗ ਡਿਨਾਈਡ ਉਹਦੀ ਮੰਗ ਕੀ ਹੈ ਸਭ ਤੋਂ ਅੱਜ ਜੇ ਇਸ ਹਾਲਾਤ ਵਿੱਚ ਜਿਹੜਾ ਅਸਰ ਹੋਇਆ ਜਿਹਦੇ ਸਿਰ ਤੋਂ ਸਾਈਂ ਉੱਠ ਗਿਆ ਉਸ ਔਰਤ ਨੂੰ ਕਾਨੂੰਨ ਦੇ ਦਾਇਰੇ ਵਿੱਚ ਰਹਿੰਦਿਆਂ ਹੋਇਆਂ ਸਰਕਾਰ ਨੂੰ ਇਨਸਾਫ਼ ਦੇਣ ਤੋਂ ਇਨਕਾਰੀ ਕਿਉਂ ਹੈ ਕੀ ਵਜ੍ਹਾ ਹੈ ਕਿ ਉਹ ਦੀ ਜਿਹੜੀ ਮੰਗ ਹੈ ਜਾਂ ਤਾਂ ਗਵਰਨਮੈਂਟ ਆਵੇ ਉੱਪਰਲੀ ਕਿ ਜੀ ਇਹ ਜੋ ਡਿਮਾਂਡ ਕਰ ਰਹੇ ਹੈ ਮੈਡਮ ਇਹ ਅਨਰੀਜ਼ਨੇਬਲ ਹੈ ਅਸੀਂ ਨਹੀਂ ਮੰਨਣਾ ਜਿਆਦਾ ਇੱਕ ਲੇਡੀ ਜਿਹੜੀ ਚੀਫ ਮਿਨਿਸਟਰ ਨਾਲ ਫੋਰਨ ਟ੍ਰਿਪ ਤੇ ਆਫੀਸ਼ਲ ਟੂਰ ਤੇ ਗਈ ਹੋਵੇ ਤੇ ਮਗਰੋਂ ਉਹਦਾ ਘਰ ਵਾਲਾ ਇੱਥੇ ਤੱਕ ਮਜਬੂਰ ਹੋਵੇ ਕਿ ਗੋਲੀ ਮਾਰੇ ਤੇ ਮੁੜ ਕੇ ਉਹ ਇਨਸਾਫ ਦੀ ਮੰਗ ਕਰੇ ਤੇ ਸਰਕਾਰ ਚੁੱਪ ਰਵੇ ਮੈਂ ਤਾਂ ਨਹੀਂ ਸਮਝਦਾ ਕਿ ਇਹ ਕਿਸੇ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿਉਂਕਿ ਜੇ ਕਾਨੂੰਨ ਇਸ ਨੂੰ ਵੱਡੇ ਛੋਟੇ ਦੇਖ ਕੇ ਇਨਸਾਫ ਦੀ ਡਿਲੀਵਰੀ ਕਰੂਗਾ ਤਾ ਸੋਸਾਇਟੀ ਵਿੱਚ ਕਯੋਸ ਹੋਊਗਾ ਸਾਡੀ ਕਲੀਅਰ ਹੈ ਮੰਗਾ ਇਸ ਗੱਲ ਸੀ ਕਿ ਇਟ ਇਜ਼ ਅ ਅਟਰ ਫੇਲਰ ਆਫ ਦੀ ਕਨਸਟੀਟਿਊਸ਼ਨਲ ਮਸ਼ੀਨਰੀ ਜਿਹੜੀ ਨੈਗਲੈਕਟ ਕਰਕੇ ਇੱਕ ਕੀਮਤੀ ਜਾਨ ਗਈ ਦੂਸਰਾ ਉਦੋਂ ਬਾਅਦ ਉਹਦੀ ਵਿਡੋ ਨੂੰ ਜਸਟਿਸ ਡਿਨਾਈ ਕੀਤਾ ਜਾ ਰਿਹਾ ਸਮੇਂ ਦੀ ਸਰਕਾਰ ਵੱਲੋਂ ਮੈਂ ਪੋਲੀਟੀਕਲ ਪਾਰਟੀਆਂ ਨੂੰ ਵੀ ਇੱਕ ਬੇਨਤੀ ਕਰੂੰਗਾ ਕਿ ਇਹ ਮਸਲੇ ਪੋਲਿਟਿਕਸ ਦੇ ਲਈ ਬਹੁਤ ਹੋਰ ਫੀਲਡ ਹੁੰਦੇ ਨੇ ਜਿੱਦੀ ਜਾ ਸਕਦੀ ਹੈ ਇਹ ਬੜਾ ਇਮੋਸ਼ਨਲ ਤੇ ਸੈਂਸਿਟਿਵ ਇਸ਼ੂ ਹੈ ਸੀਦੇ ਵਿੱਚ ਬੜੇ ਡੂੰਗੇ ਰੀਪਰਕਸੈਸ਼ਨਸ ਨਿਕਲ ਸਕਦੇ ਆ ਇਸ ਵਿੱਚੋਂ ਇਸ ਦੁਖਾਂਤ ਵਿੱਚੋਂ ਕੋਈ ਆਪਣੀ ਲੀਡਰੀ ਲੱਭਣ ਦੀ ਕੋਸ਼ਿਸ਼ ਨਾ ਕਰੇ ਅਕਾਲੀ ਦਲ ਉਸ ਵਿਡੋ ਦੇ ਨਾਲ ਪੂਰਨ ਤੌਰ ਤੇ ਸਪੋਰਟ ਕਰਦਾ ਹੈ ਤੇ ਅਸੀਂ ਮੰਗ ਕਰਦੇ ਆ ਕਿ ਜਿਸ ਤਰ੍ਹਾਂ ਉਸ ਮਰਨ ਵਾਲੇ ਦੀ ਵਿਧਵਾ ਇੱਕ IAS ਅਫੀਸਰ ਜਸਟਿਸ ਡਿਮਾਂਡ ਕਰ ਰਹੀ ਆ ਉਹਨੂੰ ਜਸਟਿਸ ਡਿਲੀਵਰ ਕਰਨਾ ਚਾਹੀਦਾ ਹੈ ਤੇ ਪਾਰਟੀਆਂ ਨੂੰ ਮੈਂ ਇਹ ਕਹਿਣਾ ਚਾਹੁੰਨਾ ਹੈ ਕਿ ਜਸਟਿਸ ਤਾਂ ਡਿਲੀਵਰ ਕਰਨਾ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਆਪਾਂ ਜਿਹੜਾ ਵੀ ਕੋਈ ਛਾਪੜੇ ਤਰੀਕੇ ਅਖਤਿਆਰਤ ਕਰਨੇ ਹੈ ਪ੍ਰੈਸ਼ਰਾਈਜ਼ ਕਰਨ ਲਈ ਕਚੰਦੀ ਇਹੜੇ ਚ ਕਰੋ ਜਿਹੜਾ ਤੁਸੀਂ ਬਾਹਰ ਜਾ ਕੇ ਇਹਨੂੰ ਪੋਲਿਟੀਕਲਾਈਜ਼ ਕਰਦੇ ਹੋ ਐਡੀ ਐਡੀ ਗੰਭੀਰ ਮਸਲੇ ਨੂੰ ਗੱਲ ਇੱਕ ਛੋਟੀ ਨਹੀਂ ਗਈ ਆਪਾਂ ਨੂੰ ਇੰਨਾ ਲੱਗਦਾ ਕਿ ਗੋਲੀ ਮਾਰ ਲਈ ਜੀਦਾ ਸਭ ਕੁਝ ਹੀ ਖਤਮ ਹੋ ਗਿਆ ਉਹਨਾਂ ਇਸ਼ੂਜ਼ ਨੂੰ ਅਬਵ ਪੋਲਿਟਿਕਸ ਉੱਠ ਕੇ ਸਾਨੂੰ ਜਸਟਿਸ ਮੰਗਣਾ ਚਾਹੀਦਾ ਹੈ ਤੇ ਸਿਸਟਮ ਦੇ ਫੇਲਰ ਦੇ ਕੀ ਕਰਨਾ ਹੈ ਉਹਨਾਂ ਨੂੰ ਐਕਸਪਲੇਨ ਕਰਨਾ ਪਊਗਾ ਗਵਰਨਮੈਂਟ ਨੂੰ ਐਂਡ ਮੈਂ ਇੱਕ ਗੱਲ ਦੀ ਗਵਰਨਮੈਂਟ ਨੂੰ ਵਾਰਨਿੰਗ ਦੇਣੀ ਚਾਹੁੰਦਾ ਹੈ ਕਿ ਐਗੀਆਂ ਚੀਜ਼ਾਂ ਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ ਬਹੁਤ ਲੰਬੀ ਡਿਲੇ ਦੇ ਰੀਪਰਕਸੈਨਸ ਬੜੇ ਸੀਰੀਅਸ ਤੇ ਬੜੇ ਅਨਐਕਸਪੈਕਟਿਡ ਹੁੰਦੇ ਆ ਫਿਰ ਐ ਨਾ ਹੋਵੇ ਕਿ ਮੁੜ ਕੇ ਹੱਥੋਂ ਗੱਲ ਨਿਕਲ ਜਵੇ ਤੇ ਫਿਰ ਉਦੋਂ ਨਾਲੇ ਜਿਹੜੀ ਪੰਜਾਬੀ ਦੀ ਕਹਾਵਤ ਆ ਕਿ ਗੰਡੇ ਵੀ ਖਾਣ ਤੇ ਡੰਡੇ ਵੀ ਖਾਣ ਇਟਸ ਬੈਟਰ ਟੂ ਐਕਟ ਇਨ ਦੀ ਟਾਈਮ ਐਂਡ ਗਿਲਟੀ ਸ਼ੁੱਡ ਬੀ ਬਰਾਉਟ ਟੂ ਦੀ ਬੁੱਕ ਤਾਂ ਕਿ ਉਹ ਉਸ ਮਰਨ ਵਾਲੇ ਵਿਅਕਤੀ ਦੀ ਵਾਈਫ ਨੂੰ ਘੱਟੋ ਘੱਟ ਇੱਕ ਕੌਨਸੋਲੇਸ਼ਨ ਹੋਵੇ ਕਿ ਉਹ ਨੇ ਆਪਣੇ ਘਰ ਬਾਰੇ ਦੀ ਪ੍ਰਤੀ ਇਨਸਾਫ ਦਿਵਾਉਣ ਵਿੱਚ ਉਹ